ਪ੍ਰੈਜ਼ੀਡੈਂਟ ਜੋ ਬਾਇਡਨ ਹੋਣਾ ਨੇ ਸੈਂਤੀ ਦੇ ਕਰੀਬ ਜਿਹੜੇ ਇੰਡੀਵਿਜੂਅਲ ਆ ਜੋ ਡੈਥ ਰੋ ਦੇ ਉੱਤੇ ਸੀਗੇ, ਅਹ ਉਹਨਾਂ ਨੂੰ ਅੱਜ ਮਾਫ ਕਰ ਦਿੱਤਾ ਹੈਗਾ ਆ। ਪ੍ਰੈਜ਼ੀਡੈਂਟ ਬਾਈਡਨ ਉਹਨਾਂ ਨੇ ਕਹਿੰਦੇ ਵੀ ਆਪਣਾ ਪੂਰਾ ਕੈਰੀਅਰ ਵਾਇਲੈਂਸ ਨੂੰ ਤੇ ਕ੍ਰਾਈਮ ਨੂੰ ਘਟਾਉਣ ਦੇ ਲਈ ਜਿਹੜਾ ਲਾਇਆ ਹੈਗਾ ਆ, ਤਾਂ ਕਿ ਜਿਹੜਾ ਸਾਡਾ ਜਸਟਿਸ ਸਿਸਟਮ ਆ ਉਹ ਫੇਅਰ ਤੇ ਇਫੈਕਟਿਵ ਰਹੇ। ਅਹ ਉਹ ਕਹਿੰਦੇ ਆ ਵੀ ਅਮਰੀਕਾ ਦੇ ਵਿੱਚ ਜਿਹੜੀ ਡੈਥ ਪੈਨਲਟੀ ਆ ਉਹ ਰੁਕਣੀ ਚਾਹੀਦੀ ਹੈਗੀ ਆ, ਐਕਸੈਪਟ ਜਿੱਥੇ ਕਿਤੇ ਟੈਰਰਿਜ਼ਮ ਜਾਂ ਹੇਟ ਮੋਟੀਵੇਟਡ ਮਾਸ ਮਰਡਰ ਵਾਲੀ ਸਿਚੁਏਸ਼ਨ ਹੋਵੇ। ਸੋ ਉਹਨਾਂ ਨੇ ਕਿਹਾ ਵੀ ਜਿਹੜੇ ਸੈਂਤੀ ਜਾਣੇ ਅਹ ਜਿਹੜੇ ਡੈਥ ਰੋ ਦੇ ਉੱਤੇ ਸੀ, ਜਿਨ੍ਹਾਂ ਦੀ ਐਗਜ਼ੀਕਿਊਸ਼ਨ ਹੋਣੀ ਸੀ, ਉਹਨਾਂ ਨੂੰ ਜੋ ਮਾਫ ਕੀਤਾ ਗਿਆ ਉਹ ਕਿਸੇ ਤਰ੍ਹਾਂ ਦੇ ਵਾਇਲੈਂਟ ਕ੍ਰਾਈਮ ਦੇ ਵਿੱਚ ਅਹ ਨਹੀਂ ਇਨਵੋਲਵ ਸੀ। ਇਸ ਤੋਂ ਪਹਿਲਾਂ ਪੰਦਰਾਂ ਸੌ ਦੇ ਕਰੀਬ ਅਹ ਹੋਰ ਕੈਦੀ ਜਿਹੜੇ ਅਹ ਵੱਖ-ਵੱਖ ਸਜ਼ਾਵਾਂ ਕੱਟ ਰਹੇ ਸੀ, ਉਹਨਾਂ ਨੂੰ ਇੱਕ ਦਿਨ ਦੇ ਵਿੱਚ ਪ੍ਰੈਜ਼ੀਡੈਂਟ ਜੋ ਬਾਈਡਨ ਉਹਨਾਂ ਨੇ ਅਹ ਜਿਹੜੀ ਆ ਮਾਫੀ ਦਿੱਤੀ ਸੀਗੀ। ਉਹਨਾਂ 'ਚ ਬਹੁਤ ਸਾਰੇ ਉਹ ਸੀ ਜਿਹੜੇ ਕੋਵਿਡ ਨਾਈਨਟੀਨ ਪੈਂਡੇਮਿਕ ਦੇ ਦੌਰਾਨ ਅਹ ਉਹਨਾਂ ਨੂੰ ਅਹ ਜੇਲ੍ਹ ਕਰ ਦਿੱਤੀ ਗਈ ਸੀ। ਅਹ ਇਸ ਤੋਂ ਬਿਨਾਂ ਉਹਨਾਂ ਨੇ ਕੁਛ ਐਲ ਜੀ ਬੀ ਟੀ ਕਿਊ ਜਾਂ ਹੋਰ ਇਹਦੇ ਨਾਲ ਰਿਲੇਟਡ ਜਿਹੜੇ ਅਹ, ਕ੍ਰਾਈਮ ਦੇ ਵਿੱਚ ਇਨਵੋਲਵ ਸੀਗੇ, ਉਹਨਾਂ ਨੂੰ ਜਿਹੜਾ ਕਮਿਊਟ ਕੀਤਾ ਹੈਗਾ। ਅਹ ਸੋ ਇਹ ਵੀ ਇੱਕ ਵੱਡਾ ਨੰਬਰ ਹੈਗਾ ਜਿਹਦੇ ਵਿੱਚ ਵਾਈਟ ਹਾਊਸ ਨੇ ਅੱਜ ਪ੍ਰੈਸ ਰਿਲੀਜ਼ ਵੀ ਜਾਰੀ ਕੀਤੀ ਆ ਪ੍ਰੈਜ਼ੀਡੈਂਟ ਵੀ ਅੱਜ ਪ੍ਰੈਜ਼ੀਡੈਂਟ ਜੋਸਫ ਆਰ ਬਾਈਡਨ ਜੂਨੀਅਰ ਹੁਣੀ ਸੈਂਤੀ ਜਾਣੇ ਜਿਹੜੇ ਇੰਡੀਵਿਜੂਅਲਸ ਆ, ਉਹਨਾਂ ਦੇ ਵਿੱਚ ਵੱਖ-ਵੱਖ ਲੋਕਾਂ ਦੇ ਨਾਮ ਦੱਸੇ ਗਏ ਆ ਵੀ ਉਹਨਾਂ ਨੂੰ ਵਿਦਆਊਟ ਪੋਸੀਬਿਲਿਟੀ ਆਫ ਪਰੋਲ ਜੋ ਲਾਈਫ ਇੰਪ੍ਰਿਜ਼ਨਮੈਂਟ ਦੇ ਵਿੱਚ ਸੀ, ਉਹਨਾਂ ਨੂੰ ਮਾਫੀ ਦੇ ਦਿੱਤੀ ਗਈ ਹੈਗੀ ਆ।
ਜੀ ਬਿਲਕੁਲ। ਸੋ ਅ, ਇਹ ਵੀ ਜਿਹੜੀ ਅ, ਕਹਿੰਦੇ ਵੀ ਇੱਕ ਮੁੱਖ ਕਾਰਨ ਇਹਨਾਂ ਦਾ ਇਹ ਮਾਫੀਆਂ ਦੇਣ ਦਾ ਇਹ ਸੀਗਾ ਵੀ ਟਰੰਪ ਹੁਣਾਂ ਨੇ ਕਿਹਾ ਸੀਗਾ ਵੀ ਜਿਹੜਾ ਮੋਰੀਟੋਰੀਅਮ ਬਾਈਡਨ ਹੁਣਾਂ ਨੇ ਲਾਇਆ ਸੀ ਉਸ ਨੂੰ ਹਟਾ ਦੇਣਾ ਤੇ ਐਗਜ਼ੀਕਿਊਸ਼ਨਸ ਸਪੀਡ ਦੇ ਨਾਲ ਜਿਹੜੀਆਂ ਉਹ ਕਰਨਗੇ। ਇੱਕ ਇਹ ਵੀ ਐਂਗਲ ਤੋਂ ਜਿਹੜਾ ਇਸ ਨੂੰ ਦੇਖਿਆ ਗਿਆ ਆ। ਅ, ਚਾਲੀ ਜਣੇ ਇਸ ਟਾਈਮ ਫੈਡਰਲ ਡੈਥ ਰੋ ਦੇ ਪ੍ਰਿਜ਼ਨਰ ਨੇ, ਉਹਨਾਂ ਚੋਂ ਤਿੰਨ ਜਣਿਆਂ ਦੀਆਂ ਜਿਹੜੀਆਂ ਡੈਥ ਰੋ ਆ ਉਹ ਬਰਕਰਾਰ ਰੱਖੀਆਂ ਆ, ਉਹਨਾਂ ਨੂੰ ਮੌਤ ਦੀ- ਮੌਤ ਦੀਆਂ ਸਜ਼ਾਵਾਂ ਜਿਹੜੀਆਂ ਉਹਨਾਂ ਦੀਆਂ ਘਟਾਈਆਂ ਨਹੀਂ ਆ। ਉਹਨਾਂ ਤਿੰਨਾਂ ਦੇ ਬਾਰੇ ਜੇ ਦੱਸਦੇ ਜਾਈਏ, ਇੱਕ ਜਣਾ ਉਹ ਆ ਜਿਹਨੇ ਬੋਸਟਨ ਦੀ ਮੈਰਾਥਨ ਦੀ ਬੰਬਿੰਗ ਕੀਤੀ ਸੀ, ਅ, ਜ਼ੋਖਾਰ ਅ, ਤਸਰਨੇਵ। ਦੋ ਹਜ਼ਾਰ ਤੇਰਾਂ ਦੇ ਵਿੱਚ ਇਹ ਇਸ ਦੋਸ਼ਾਂ ਦੇ ਵਿੱਚ ਅ, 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 ਦੋਸ਼ੀ ਕਰਾਰ ਹੋਇਆ ਸੀ ਤੇ ਇਸ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਸੀ। ਤਿੰਨ ਜਣਿਆਂ ਦੀਆਂ ਉਦੋਂ ਮੌਤਾਂ ਹੋਈਆਂ ਸੀ ਤੇ ਢਾਈ ਸੌ ਤੋਂ ਵੱਧ ਲੋਕ ਜਿਹੜੇ ਜ਼ਖਮੀ ਹੋਏ ਸੀ। ਇਸ ਦੀ ਜਿਹੜੀ ਕਨਵਿਕਸ਼ਨ ਆ ਅ, ਉਹ ਬਰਕਰਾਰ ਰੱਖੀ ਆ, ਉਹਨਾਂ ਦੀ ਮਾਫੀ ਨਹੀਂ ਦਿੱਤੀ ਗਈ। ਇੱਕ ਜਿਹੜਾ ਰਾਬਰਟ ਬਾਵਰਸ ਆ, ਅ, ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਸਿਨੇਗੋਗ ਦੇ ਉੱਤੇ ਮਾਸ ਸ਼ੂਟਿੰਗ ਕੀਤੀ ਸੀ ਪਿਟਸਬਰਗ ਦੇ ਵਿੱਚ, ਗਿਆਰਾਂ ਜਣਿਆਂ ਦੀਆਂ ਉੱਥੇ ਮੌਤਾਂ ਹੋਈਆਂ ਸੀ, ਉਸ ਦੀ ਵੀ ਮੌਤ ਦੀ ਸਜ਼ਾ ਬਰਕਰਾਰ ਰੱਖੀ ਗਈ ਆ। ਤੇ ਨਾਲ ਡਿਲਨ ਰੂਫ, ਚਾਰਲਸਟਨ ਸਾਊਥ ਕੈਰੋਲੀਨਾ ਦੇ ਵਿੱਚ ਮਦਰ ਇਮੈਨੂਅਲ ਜਿਹੜਾ ਅਫਰੀਕਨ ਅਮਰੀਕਨ ਚਰਚ ਸੀ, ਜਿੱਥੇ ਨੌ ਜਣਿਆਂ ਨੂੰ ਉਸਨੇ ਮਾਰਿਆ ਸੀਗਾ ਕਾਲੇ ਮੂਲ ਦੇ ਹੋਣ ਕਰਕੇ ਦੋ ਹਜ਼ਾਰ ਪੰਦਰਾਂ ਚ, ਉਸ ਨੂੰ ਵੀ ਸਜ਼ਾ ਮਾਫੀ ਦੇਣ ਤੋਂ ਨਾ ਕੀਤਾ ਸੀਗਾ। ਪਹਿਲਾਂ ਜਦੋਂ ਚਰਚਾ ਛਿੜੀਆਂ ਸੀਗੀਆਂ ਵੀ ਇਹਨਾਂ ਨੇ ਡੈਥ ਰੋ ਦੇ ਜਿਹੜੇ ਇਨਮੇਟਸ ਆ ਉਹਨਾਂ ਦੀਆਂ ਕਮਿਊਟ ਕਰ ਦੇਣੀਆਂ ਮੌਤ ਦੀਆਂ ਸਜ਼ਾਵਾਂ, ਅ, ਤਾਂ ਉਦੋਂ ਇਹਨਾਂ ਦਾ ਇਹ ਇਹ ਚਿੰਤਾ ਜਿਹੜੀ ਉਹ ਕਈਆਂ ਨੂੰ ਸੀਗੀ ਵੀ ਅਜਿਹੇ ਲੋਕਾਂ ਦੀ ਵੀ ਕੀ ਸਜ਼ਾ ਮਾਫ ਉਹ ਕਰਨਗੇ ਜਿਨ੍ਹਾਂ ਨੇ ਇਦਾਂ ਦੇ ਘਿਨਾਉਣੇ ਕੰਮ ਅ, ਕੀਤੇ ਹੈਗੇ ਆ। ਸੋ ਸਜ਼ਾ ਮਾਫੀ ਦਾ ਮਤਲਬ ਹੈ ਵੀ ਸਿਰਫ ਮੌਤ ਦੀ ਸਜ਼ਾ ਨਹੀਂ ਦੇਣੀ, ਬਾਕੀ ਉਮਰ ਭਰ ਉਹ ਜਿਹੜਾ ਜੇਲ੍ਹ ਦੇ ਵਿੱਚ ਜਿਹੜੇ ਉਹ ਜ਼ਰੂਰ ਅ, ਰਹਿਣਗੇ। ਸੋ ਬਹੁਤ ਸਾਰੇ ਜਿਹੜੇ ਡੈਮੋਕ੍ਰੇਟਸ ਆ, ਉਹ ਇਹ ਮੰਨਦੇ ਆ ਵੀ ਮੌਤ ਦੀ ਸਜ਼ਾ ਜਿਹੜੀ ਉਹ ਨਹੀਂ ਦੇਣੀ ਚਾਹੀਦੀ, ਪਰ ਇੱਥੇ ਇਹਨਾਂ ਨੇ ਪਿਕ ਐਂਡ ਚੂਜ਼ ਜਿਹੜਾ ਉਹ ਜ਼ਰੂਰ ਡੈਫੀਨੇਟਲੀ ਕੀਤਾ ਆ ਵੀ ਕੁਛ ਕੁ ਨੂੰ ਜਿਹੜਾ ਉਹਨਾਂ ਨੇ ਮਾਫ ਕੀਤਾ ਆ ਤੇ ਅ, ਬਹੁਤਿਆਂ ਨੂੰ ਇਨਫੈਕਟ ਕਵਾਂਗੇ ਵੀ ਉਹਨਾਂ ਨੇ ਮੌਤ ਦੀ ਸਜ਼ਾ ਤੋਂ ਮਾਫੀ ਦਿੱਤੀ ਹੈ ਤੇ ਤਿੰਨ ਜਾਣਿਆਂ ਨੂੰ ਜਿਹੜਾ ਉਹ ਮੌਤ ਦੀ ਸਜ਼ਾ ਦੇ ਉੱਤੇ ਬਰਕਰਾਰ ਜਿਹੜਾ ਉਹ ਰੱਖਿਆ। ਮੈਨੂੰ ਲੱਗਦਾ ਉਹਨਾਂ ਨੂੰ ਇਹ ਸੀਗਾ ਵੀ ਜੇ ਕਿਤੇ ਇਹਨਾਂ ਨੂੰ ਵੀ ਮਾਫ ਕਰ ਦਿੰਦੇ ਤੇ ਇਸ ਦਾ ਜਿਹੜਾ ਰੌਲਾ ਆ ਉਹ ਜ਼ਿਆਦਾ ਜਿਹੜਾ ਉਹ ਪੈਣਾ ਆ। ਸੋ ਚਾਲੀਆਂ ਦੇ ਵਿੱਚੋਂ ਸੈਂਤੀਆਂ ਦੀਆਂ ਅ, ਜਿਹੜੀਆਂ ਮੌਤ ਦੀਆਂ ਸਜ਼ਾਵਾਂ ਆ, ਉੱਥੋਂ ਉਹਨਾਂ ਨੇ ਮਾਫੀ ਦੇ ਦਿੱਤੀ ਹੈਗੀ।